ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ, ਲੈਂਡਮਾਰਕ ਇਮੀਗ੍ਰੇਸ਼ਨਸ ਨੂੰ ਰਿਪਰੈਜ਼ੈਂਟ ਕਰਦੇ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਸਮੀਤ ਜੀ, ਕਈ ਤਰ੍ਹਾਂ ਦੀਆਂ ਚਰਚਾਵਾਂ Canada ਤੋਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਲਗਾਤਾਰ ਪਾਲਿਸੀ ਚੇਂਜਸ ਤੇ ਫੇਰ ਕੰਮ ਹੋ ਰਿਹਾ ਉੱਥੋਂ ਦੀ ਇਮੀਗ੍ਰੇਸ਼ਨ ਮਿਨਿਸਟਰੀ ਦੇ ਵਿੱਚ। ਇੱਥੋਂ ਤੱਕ ਚਰਚਾਵਾਂ ਸੁਣੀਆਂ ਨੇ ਜਸਮੀਤ ਜੀ ਕਿ ਆਉਂਦੇ ਦਿਨਾਂ 'ਚ ਜਿਹੜਾ ਬਿਜ਼ਨਸ ਮੈਨੇਜਮੈਂਟ ਹੈ, ਬਿਜ਼ਨਸ ਮੈਨੇਜਮੈਂਟ ਦਾ ਜਿਹੜਾ ਪੋਸਟ study ਵਰਕ ਪਰਮਿਟ ਹੈ, ਉਹਦੇ ਤੇ ਵੀ ਕਈ ਤਰ੍ਹਾਂ ਦੀਆਂ ਰਿਸਟ੍ਰਿਕਸ਼ਨਸ, ਰੋਕਾਂ ਲੱਗ ਸਕਦੀਆਂ ਨੇ। ਕਿਸ ਰੂਪ 'ਚ ਇਹ ਰੋਕਾਂ ਲੱਗ ਸਕਦੀਆਂ ਨੇ, ਅੱਜ ਤੁਸੀਂ ਇੰਡੀਅਨ ਔਰ ਕੈਨੇਡੀਅਨ ਸਟੂਡੈਂਟਸ ਨੂੰ ਇਹ ਵੀ ਜ਼ਰੂਰ ਸਪਸ਼ਟ ਕਰੋ। ਔਰ ਇਹਦੇ ਨਾਲ ਨਾਲ ਆਉਂਦੇ ਸਮੇਂ 'ਚ ਕੀ ਅਜਿਹੇ ਕੋਰਸਸ ਵੀ ਨੇ ਜਿੱਥੇ ਪੋਸਟ study ਵਰਕ ਪਰਮਿਟ ਬਹੁਤ ਲੰਮੇ ਸਮੇਂ ਲਈ ਵਿਦਿਆਰਥੀਆਂ ਨੂੰ ਮਿਲ ਸਕਦਾ ਹੈ? ਸੋ ਬਿਜ਼ਨਸ ਮੈਨੇਜਮੈਂਟ ਦੇ ਵਿੱਚ ਕੀ ਪੋਸਟ study ਵਰਕ ਪਰਮਿਟ ਘਟ ਸਕਦਾ ਆਉਂਦੇ ਸਮੇਂ 'ਚ? ਕਿਉਂਕਿ ਭੇਡ ਚਾਲ ਦੇ ਰੂਪ 'ਚ ਸਾਡੇ ਵਿਦਿਆਰਥੀਆਂ ਨੇ ਬਿਜ਼ਨਸ ਮੈਨੇਜਮੈਂਟ ਦੇ ਕੋਰਸਾਂ 'ਚ ਦਾਖਲਾ ਲਿਆ। ਇਹ ਪੂਰੀ ਚਰਚਾ ਕਿਸ ਤਰ੍ਹਾਂ ਦੀ ਹੈ Canada 'ਚ, ਜਿਹੜੇ ਆਉਂਦੇ ਦਿਨਾਂ 'ਚ ਇਹਦੇ ਤੇ ਕੋਈ ਅਨਾਉਂਸਮੈਂਟ ਵੀ ਹੋ ਸਕਦੀ ਹੈ ਕਹਿੰਦੇ?
ਦੇਖੋ ਕੀ ਕਹਿੰਦੇ ਆ, ਲਾਸਟ ਈਅਰ ਦੋ ਹਜ਼ਾਰ ਤੇਈ ਚ ਇਦਾਂ ਹੋਇਆ ਕਿ ਮੈਨੂੰ ਲੱਗਦਾ ਕਿ ਜੇ ਦਸ ਲੱਖ ਬੱਚਾ Canada ਪਹੁੰਚਿਆ ਜਿਹਦੇ visa ਆਏ, ਤਾਂ ਉਸ ਚੋਂ ਪੰਜ ਲੱਖ ਬੱਚਾ ਬਿਜ਼ਨਸ ਮੈਨੇਜਮੈਂਟ ਲੈ ਕੇ ਪਹੁੰਚਿਆ।
ਚਾਹੂੰਗਾ ਜੀ।
ਸੋ ਬਿਜ਼ਨਸ ਮੈਨੇਜਮੈਂਟ ਇਸ ਲਈ ਲੈ ਕੇ ਪਹੁੰਚਿਆ ਕਿਉਂਕਿ ਉਹ ਪੜ੍ਹਨ ਵਾਲਾ ਬੱਚਾ ਨਹੀਂ ਸੀ। ਦੂਜਾ ਇਹ ਵੀ ਸੀ ਕਿ ਪੀਪੀਪੀ colleges 'ਚ ਜ਼ਿਆਦਾਤਰ ਬਿਜ਼ਨਸ ਦਾ ਕੋਰਸ ਹੁੰਦਾ ਸੀ, ਉਹ ਲੈਬ ਵਾਲੇ ਕੋਰਸ ਕਰਾਉਂਦੇ ਹੀ ਨਹੀਂ। ਉਹ ਲੈਬ ਵਾਲੇ ਕੋਰਸ ਤਾਂ ਨਹੀਂ ਕਰਾਉਂਦੇ ਸੀ ਕਿਉਂਕਿ ਉਹਨਾਂ ਕੋਲ ਜਗ੍ਹਾ ਰਿਸਟ੍ਰਿਕਟਡ ਹੁੰਦੀ ਸੀ। ਸੋ ਕੁਝ ਪੀਪੀਪੀ colleges ਤਾਂ ਇਦਾਂ ਦੇ ਸੀ ਜਿਹੜੇ ਇੱਕ ਦਿਨ ਕਲਾਸ ਲਾਉਂਦੇ ਸੀ, ਔਰ ਬੱਚਿਆਂ ਨੇ ਕਿਹਾ ਕਿ ਜਿਹੜੇ ਕਲਾਸ ਇੱਕ ਦਿਨ ਲਾਉਂਦੇ ਆ, ਅਸੀਂ ਉਸ college 'ਚ ਜਾਣਾ ਤਾਂ ਕਿ ਅਸੀਂ ਕੰਮ ਕਰ ਸਕੀਏ ਫੁੱਲ time. ਜਦੋਂ ਬੱਚੇ ਉਹ ਫੁੱਲ time ਕੰਮ ਕਰਨਾ ਸ਼ੁਰੂ ਹੋ ਗਏ, ਤਾਂ ਜਿਹੜੇ ਬੱਚੇ, ਕੀ ਕਹਿੰਦੇ ਆ, ਵਿਚਾਰੇ ਚੰਗੇ ਵੀ ਸੀ, ਜਿਹੜੇ ਪੜ੍ਹਾਈ ਚੰਗੇ ਕਾਲਜਾਂ 'ਚ ਕਰਦੇ ਸੀ, ਚੰਗੇ ਕੋਰਸਸ ਲੈਂਦੇ ਸੀ, ਜਿਹੜਾ ਉਹਨਾਂ ਨੂੰ ਵੀਹ ਘੰਟੇ ਕੰਮ ਮਿਲਦਾ ਸੀ, ਉਹ ਵੀ ਮਿਲਣਾ ਬੰਦ ਹੋ ਗਿਆ। ਸੋ ਇਹਦਾ ਇਫੈਕਟ ਕਾਫੀ ਐਡਵਰਸ ਹੋਇਆ। ਫੁੱਲ time ਜਿਹੜਾ Canada ਨੇ ਰੂਲ ਬਣਾਇਆ ਸੀ ਕਿ ਤੁਸੀਂ ਫੁੱਲ time ਕੰਮ ਕਰ ਸਕਦੇ ਹੋ ਆਫਟਰ ਕੋਵਿਡ, ਉਹਦਾ ਇਫੈਕਟ ਮੈਨੂੰ ਲੱਗਦਾ ਨੈਗੇਟਿਵ ਹੋਇਆ। ਔਰ ਅੱਜ ਜੋ ਸਿਚੁਏਸ਼ਨ 'ਚ ਅਸੀਂ ਗੁਜ਼ਰ ਰਹੇ ਹਾਂ, ਮੈਨੂੰ ਲੱਗਦਾ ਉਹ ਸਾਰੀਆਂ ਸਿਚੁਏਸ਼ਨ ਉਹੀ ਹੈਗੀਆਂ ਜਿਹੜੀਆਂ Canada ਸਰਕਾਰ ਨੇ ਜੇ ਪਹਿਲਾਂ ਮੋਨੀਟਰ ਕੀਤੀਆਂ ਹੁੰਦੀਆਂ ਤਾਂ ਸ਼ਾਇਦ ਇਹ ਸਿਚੁਏਸ਼ਨ ਨਾ ਆਉਂਦੀ। ਪਰ Canada ਸਰਕਾਰ ਨੇ ਤਾਂ ਇਹ ਸੋਚਿਆ ਸੀ ਕਿ ਸਾਨੂੰ ਫਾਇਦਾ ਸਾਨੂੰ ਫਾਇਦਾ ਹੋਊਗਾ ਬੱਚੇ ਇੱਥੇ ਲਿਆ ਕੇ, ਪਰ ਉਹਦਾ ਕੁਝ ਆਪੋਜ਼ਿਟ ਹੀ ਹੋ ਗਿਆ। ਬੱਚਿਆਂ ਨੇ Canada ਸਰਕਾਰ ਦੇ ਅਗੇਂਸਟ ਹੀ ਧਰਨੇ ਲਾਣੇ ਸ਼ੁਰੂ ਕਰਤੇ। ਬੱਚਿਆਂ ਨੇ college college ਯੂਨੀਵਰਸਿਟੀਆਂ ਦੇ ਬਾਹਰ ਧਰਨੇ ਲਾਣੇ ਸ਼ੁਰੂ ਕਰਤੇ। ਸੋ ਬੱਚੇ ਕਹਿੰਦੇ ਆ ਕਿ ਅੱਜ Canada ਇੰਨਾ ਔਖਾ ਕਿਉਂ ਹੋ ਗਿਆ? ਸੋ ਅਸੀਂ ਕਹਾਂਗੇ ਕਿ ਅਸੀਂ ਜੋ ਕੀਤਾ ਉਹਦਾ ਹੀ ਰਿਜ਼ਲਟ ਹੈ। ਬੱਚਿਆਂ ਨੇ ਧਰਨਾ ਲਾਇਆ ਕਿ ਸਾਡਾ ਸਰਦਾ ਨਹੀਂ, ਤਾਂ ਉਹਨਾਂ ਨੇ G I C double ਕਰਤਾ, ਠੀਕ ਹੈ। ਬੱਚਿਆਂ ਨੇ ਧਰਨਾ ਲਾਇਆ ਕਿ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ, ਉਹਨਾਂ ਨੇ ਫੁੱਲ time ਤੋਂ part time ਵਰਕ ਕਰਤਾ, ਚਾਲੀ ਘੰਟਿਆਂ ਤੋਂ ਵੀਹ ਘੰਟੇ ਕੰਮ ਕਰਤਾ। ਬੱਚਿਆਂ ਨੇ ਧਰਨੇ ਲਾਏ ਕਿ ਸਾਨੂੰ ਪੀਆਰ ਨਹੀਂ ਮਿਲਦੀ ਬਿਜ਼ਨਸ ਕੋਰਸਿਸ 'ਚ, ਉਹਨਾਂ ਨੇ ਬਿਜ਼ਨਸ ਕੋਰਸਿਸ 'ਚ ਹੁਣ ਕੀ ਕਹਿੰਦੇ ਆ ਵਰਕ ਪਰਮਿਟ ਘਟਾ ਦੇਣਾ। ਦੇਖੋ, ਹੁਣ ਇਹ ਸਾਰਾ ਕੁਝ ਜੇ ਕਰਨਾ ਕੀਤਾ ਜਾਂ ਹੋ ਰਿਹਾ, ਉਹ ਆਪਣੇ ਹੀ ਸਟੂਡੈਂਟਸ ਦਾ ਇੱਕ ਕੀ ਕਹਿੰਦੇ ਆ, ਮੈਂ ਕਹਾਂਗਾ ਕਿ ਦੇਣ ਹੈ, ਕਿਉਂਕਿ ਆਪਣੇ ਬੱਚਿਆਂ ਨੇ ਜੋ ਇੱਥੇ ਜਾ ਕੇ ਕੀਤਾ ਉਹਦਾ ਹੀ ਰਿਜ਼ਲਟ ਸਾਨੂੰ ਮਿਲ ਰਿਹਾ। ਸੋ ਆਉਣ ਵਾਲੇ ਸਮੇਂ 'ਚ ਬਿਜ਼ਨਸ ਪ੍ਰੋਗਰਾਮ ਦੇ ਵਿੱਚ ਮੋਸਟ ਪ੍ਰੋਬੇਬਲੀ ਜਿਹੜਾ ਵਰਕ ਪਰਮਿਟ ਦਿੱਤਾ ਜਾਏਗਾ, ਹਾਲੇ ਫਾਰਮਲ ਅਨਾਉਂਸਮੈਂਟ ਨਹੀਂ ਹੋਈ ਹੈ, ਬਟ ਬਹੁਤ ਜਲਦ ਅਨਾਉਂਸਮੈਂਟ ਹੋ ਸਕਦੀ ਹੈ ਕਿ ਜਿਹੜਾ ਵਰਕ ਪਰਮਿਟ ਦਿੱਤਾ ਜਾਏਗਾ non technical courses 'ਚ, not just business, ਇੱਕ ਸਾਲ ਦਾ ਦਿੱਤਾ ਜਾਏਗਾ। ਔਰ ਜੇ ਬੱਚੇ ਨੂੰ ਜੌਬ ਮਿਲ ਜਾਂਦੀ ਹੈ ਉਸ ਇੱਕ ਸਾਲ ਦੇ ਦੌਰਾਨ, ਤਾਂ ਉਹਨੂੰ ਫਿਰ ਤਿੰਨ ਸਾਲ ਦੀ ਐਕਸਟੈਂਸ਼ਨ ਦੇ ਦਿੱਤੀ ਜਾਏਗੀ। ਸੋ ਮੈਨੂੰ ਲੱਗਦਾ ਕੋਈ ਮਾੜਾ ਰੂਲ ਨਹੀਂ ਹੈਗਾ, ਕਿਉਂਕਿ ਜੌਬ ਜੇ ਬੱਚਾ ਲਾਇਕ ਹੀ ਨਹੀਂ ਹੈਗਾ ਜੌਬ ਕਰਨ ਦੇ, ਜੇ ਬੱਚਾ ਲਾਇਕ ਹੀ ਨਹੀਂ ਹੈਗਾ ਜੌਬ ਕਰਨ ਦੇ, ਔਰ ਜੇ ਬੱਚਾ ਸਿਰਫ ਇੱਥੇ ਪਹੁੰਚ ਲਈ ਆ ਰਿਹਾ, ਪੜ੍ਹਨ ਆ ਹੀ ਨਹੀਂ ਰਿਹਾ, ਸੋ ਉਹਨੂੰ ਤਿੰਨ ਸਾਲ ਦਾ ਵਰਕ ਪਰਮਿਟ ਦੇ ਕੇ ਕੀ ਕਰਾਂਗੇ? ਸੋ ਸਟੂਡੈਂਟਸ, ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਸਮਝਣ ਦੀ ਲੋੜ ਹੈ ਔਰ ਇਹ change ਕਿਸੇ ਵੀ ਦਿਨ ਆ ਸਕਦਾ। ਔਰ ਇਹ ਵੀ ਹੋ ਸਕਦਾ ਕਿ ਜਿਹੜੇ ਟੈਕਨੀਕਲ ਪ੍ਰੋਗਰਾਮਸ ਹੈ, ਪਲੰਬਿੰਗ, ਕਾਰਪੈਂਟਿੰਗ, ਏਅਰ ਕੰਡੀਸ਼ਨਿੰਗ ਜਾਂ ਜਿਹੜੇ ਟੈਕਨੀਕਲ ਪ੍ਰੋਗਰਾਮਸ ਹੈਗੇ ਆ, ਉਹਨਾਂ 'ਚ ਸਟ੍ਰੇਟ ਫਾਰਵਰਡ ਪੰਜ ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ, ਇਹ ਵੀ ਹੋ ਸਕਦਾ। ਔਰ ਜਿਹੜੇ ਇਹ ਫੀਲਡਸ 'ਚ ਹੈਗੇ ਆ, ਉਹਨਾਂ ਨੂੰ ਟ੍ਰੇਡਸ 'ਚ ਜਲਦੀ ਪੀਆਰ ਦਿੱਤੀ ਜਾਵੇ। ਸੋ ਕਿਤੇ ਨਾ ਕਿਤੇ ਜੇ ਅਸੀਂ ਕਹੀਏ ਕਿ ਇਹਦੇ ਪਿੱਛੇ ਚੇਂਜਸ ਪਿੱਛੇ ਕੌਣ ਹੈ, ਤਾਂ ਮੈਂ ਕਹਾਂਗਾ ਆਪਣੇ ਹੀ ਬੰਦੇ ਹੈਗੇ ਆ ਜਿਨ੍ਹਾਂ ਨੇ ਸਰਕਾਰ ਨੂੰ ਮਜਬੂਰ ਕੀਤਾ ਇਹ ਸਾਰੇ ਚੇਂਜਸ ਲਿਆਉਣ ਲਈ। ਸੋ ਸਟੂਡੈਂਟਸ, ਔਰ ਮੈਂ ਇਹ ਵੀ ਦੱਸਾਂਗਾ ਕਿ ਜਿਹੜੇ ਇੱਥੋਂ ਦੇ ਪੁਰਾਣੇ ਚੰਗੇ ਸੈਟਲਡ ਬੰਦੇ ਹੈਗੇ ਆ, ਉਹ ਕੋਈ ਖੁਸ਼ ਨਹੀਂ ਹੈਗੇ ਆਪਣੇ ਬੱਚਿਆਂ ਤੋਂ, ਉਹ ਕੋਈ ਖੁਸ਼ ਨਹੀਂ ਹੈਗੇ ਕਿ ਉਹਨਾਂ ਨੇ, ਕਿਉਂਕਿ ਬੱਚਿਆਂ ਨੇ ਇੱਥੇ ਪਹੁੰਚ ਕੇ ਕੀ ਕਹਿੰਦੇ ਆ ਟੈਕਨੀਕਲ jobs ਵੱਲ ਧਿਆਨ ਨਹੀਂ ਦਿੱਤਾ। ਸੋ ਕਿਤੇ ਨਾ ਕਿਤੇ ਬਿਜ਼ਨਸ ਪ੍ਰੋਗਰਾਮ ਕਰਕੇ ਹੀ ਅੱਜ ਦੀ ਡੇਟ 'ਚ ਜੋ ਸਿਚੁਏਸ਼ਨ ਹੋਈ ਹੈ, ਉਹਦੇ ਕਰਕੇ ਹੋਈ ਹੈ। ਸੋ ਆਪਾਂ ਨੂੰ ਇਹ ਪੋਜ਼ਿਟਿਵ ਹੀ ਲੈਣਾ ਚਾਹੀਦਾ, ਮੈਨੂੰ ਲੱਗਦਾ ਨੈਗੇਟਿਵ ਨਹੀਂ ਲੈਣਾ ਚਾਹੀਦਾ। ਔਰ ਸਾਨੂੰ ਇਹ ਸੋਚਣਾ ਚਾਹੀਦਾ ਕਿ ਜਿਹੜਾ ਵੀ ਬੱਚਾ ਹੁਣ Canada ਆਏਗਾ ਫਿਊਚਰ 'ਚ ਟੈਕਨੀਕਲ ਪ੍ਰੋਗਰਾਮ ਕਰਨ 'ਚ, ਪਹਿਲੀ ਗੱਲ ਤਾਂ ਉਹਨੂੰ ਜੌਬ ਮਿਲੇਗੀ, ਦੂਜੀ ਗੱਲ ਉਹਨੂੰ ਪੀਆਰ ਮਿਲੇਗੀ। ਸੋ ਹੋਰ ਕੀ ਚਾਹੀਦਾ ਆਪਾਂ ਨੂੰ? ਇਹੀ ਸੋਚ ਹੋਣੀ ਚਾਹੀਦੀ ਹੈ ਬੱਚੇ ਦੀ। ਪਰ ਜੇ ਆਪਾਂ ਇਸ ਸੋਚ ਨਾਲ ਆ ਰਹੇ ਹਾਂ ਕਿ ਸਾਨੂੰ ਪੜ੍ਹਨਾ ਨਹੀਂ ਹੈਗਾ, ਜੌਬ ਵੀ ਮਿਲ ਜੇ, ਪੀਆਰ ਵੀ ਮਿਲ ਜੇ, ਉਹ ਤਾਂ ਗਲਤ ਸੋਚ ਹੈ। ਪਰ ਸਾਨੂੰ ਕੰਸਲਟੈਂਟ ਇਹੀ ਸੋਚ ਕੇ ਅੱਗੇ ਭੇਜਦੇ ਆ ਕਿ ਤੁਸੀਂ ਉੱਥੇ ਪਹੁੰਚ ਜਾਓ, ਬਸ ਉੱਥੇ ਸਾਡਾ ਬੰਦਾ ਹੈਗਾ, ਉਹ ਐਲਐਮਆਈਏ ਕਰਾ ਦੇਗਾ ਔਰ ਤੁਹਾਡੀ ਪੀਆਰ ਹੋ ਜਾਊਗੀ। ਪਰ ਐਲਐਮਆਈਏ ਹੋਣੀ ਜਾਂ ਇੰਨੀ ਜਲਦੀ ਪੀਆਰ ਹੋਣੀ, ਉਹ ਕਹਿਣ ਦੀਆਂ ਗੱਲਾਂ ਨੇ। ਪਰ ਉਹ ਸਿਸਟਮ ਇਹ ਹੈ ਕਿ ਕੰਸਲਟੈਂਟ ਤੁਹਾਡੇ ਤੋਂ ਪੈਸੇ ਖੋਏਗਾ।
ਹਜ਼ਾਰਾਂ ਡਾਲਰ, ਰੁਪਏ ਵੀ ਨਹੀਂ, ਹਜ਼ਾਰਾਂ ਡਾਲਰ। ਸੋ ਸਟੂਡੈਂਟਸ, ਮੈਨੂੰ ਲੱਗਦਾ ਕਿ ਸਾਨੂੰ ਇੱਕ ਸਹੀ ਤਰੀਕੇ ਦੇ ਨਾਲ ਪੜ੍ਹਾਈ ਕਰਕੇ ਰੂਟ ਸਹੀ ਅਪਣਾਉਣਾ ਚਾਹੀਦਾ, ਨਾ ਕਿ ਇੱਕ ਗਲਤ ਤਰੀਕੇ ਦੇ ਨਾਲ ਗਲਤ ਰੂਟ ਲੈ ਕੇ ਸਾਨੂੰ Canada ਪਹੁੰਚਣਾ ਚਾਹੀਦਾ। Canada ਕਿਉਂ, ਮੈਂ ਕਹਾਂਗਾ ਆਸਟ੍ਰੇਲੀਆ ਵੀ, ਆਸਟ੍ਰੇਲੀਆ ਵੀ, ਯੂ ਐਸ ਏ ਵੀ। ਮੈਂ ਯੂ ਐਸ ਏ ਵੀ ਜਾ ਕੇ ਆਇਆ ਕੁਝ ਦਿਨ, ਸੋ ਉੱਥੇ ਵੀ ਜਾ ਕੇ ਦੇਖਿਆ ਕਿ ਹਾਲਾਤ ਕੋਈ ਬਹੁਤ ਵਧੀਆ ਨਹੀਂ ਹੈਗੇ, ਕਿਉਂਕਿ ਯੂ ਐਸ ਏ 'ਚ ਤਾਂ ਆਲਰੇਡੀ ਆਬਾਦੀ ਪੈਂਤੀ ਕਰੋੜ ਹੈ। Yes, no doubt lower level ਦੀਆਂ jobs ਬਹੁਤ ਜ਼ਿਆਦਾ ਯੂ ਐਸ ਏ 'ਚ, ਬਟ ਡੈਫੀਨੇਟਲੀ ਸਟੂਡੈਂਟ ਸਟਰਗਲ ਉੱਥੇ ਵੀ ਉਨੀ ਕੁ ਹੈ ਜਿੰਨੀ ਕੁ Canada 'ਚ ਹੈ।
ਜੀ। ਬਿਲਕੁਲ ਠੀਕ ਹੈ। ਸੋ ਬਿਲਕੁਲ ਤੁਹਾਡੀ ਗੱਲ ਠੀਕ ਹੈ ਜਸਮੀਤ ਜੀ, ਸਾਡੇ ਸਟੂਡੈਂਟਸ ਨੂੰ ਪ੍ਰੈਕਟੀਕਲ ਤੌਰ ਦੇ ਉੱਤੇ ਜਿਹੜੀਆਂ ਸਮਾਲ jobs ਨੇ, ਉਹਨਾਂ ਦੇ ਲਈ ਵੀ ਆਪਣੇ ਆਪ ਨੂੰ ਤਿਆਰ ਕਰਨਾ ਪੈਂਦਾ ਹੈ। ਪਰ ਅਗਰ ਸਾਡੇ ਸਟੂਡੈਂਟਸ ਨੇ ਜਿਹੜੇ ਉਹ ਸਕਿੱਲਫੁਲ ਹੋ ਜਾਣ, ਕੋਈ ਸਕਿੱਲ ਉਹਨਾਂ ਕੋਲੇ ਹੋਵੇ, ਤੇ ਉਹਨਾਂ ਲਈ ਕੰਮ ਈਜ਼ੀ ਹੋ ਸਕਦਾ ਹੈ। ਪਰ ਅਗਰ ਉਹ ਸਕਿੱਲ ਡਿਵੈਲਪਮੈਂਟ ਵਾਲੇ ਕੋਰਸਸ ਵਾਲੇ ਪਾਸੇ ਜਾਣ ਜਾਂ ਸਟੈਮ ਕੋਰਸਸ ਵਾਲੇ ਪਾਸੇ ਜਾਣ, ਤੇ ਫਿਊਚਰ ਵੀ ਉਹਨਾਂ ਦਾ ਬ੍ਰਾਈਟ ਹੋ ਸਕਦਾ। ਸੋ ਇਸੇ ਕਰਕੇ ਮੈਨੂੰ ਲੱਗਦਾ ਹੈ ਕਿ ਕੋਰਸ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਬਣ ਗਈ ਭਾਟੀਆ ਜੀ, ਨਾ ਕੇਵਲ Canada ਜਿਵੇਂ ਤੁਸੀਂ ਦੱਸ ਰਹੇ ਹੋ, ਯੂ ਐਸ ਏ ਜਾਂ ਕੋਈ ਵੀ ਕੰਟਰੀ। ਸੋ ਸਾਰੇ ਵਿਦਿਆਰਥੀਆਂ ਨੂੰ ਬੇਨਤੀ ਹੈ ਜਸਮੀਤ ਜੀ ਵੱਲੋਂ ਲਗਾਤਾਰ ਕਿ ਤੁਸੀਂ ਸੋਚ ਸਮਝ ਕੇ ਕੋਰਸ ਚੁਣਨਾ ਹੈ। ਹੁਣ ਭੇਡ ਚਾਲ ਦਾ ਸਮਾਂ ਨਹੀਂ ਰਿਹਾ, ਉਹ ਛੱਡ ਦਿਓ ਭੇਡ ਚਾਲ। ਹੁਣ ਤਾਂ ਜਸਮੀਤ ਜੀ ਨਾਲ ਸਲਾਹ ਮਸ਼ਵਰਾ ਕਰਕੇ ਆਪਣੇ ਪ੍ਰੋਫਾਈਲ ਦੇ ਅਕੋਰਡਿੰਗ, ਇੰਟਰਸਟ ਦੇ ਅਕੋਰਡਿੰਗ ਚੰਗਾ ਕੋਰਸ ਚੁਣਨਾ ਹੈ, ਜਿਹਦੇ 'ਚ ਤੁਸੀਂ ਪੜ੍ਹ ਵੀ ਸਕੋ ਤੇ ਪਰਫਾਰਮ ਵੀ ਕਰ ਸਕੋ। ਇਹ ਵੀ ਨਹੀਂ ਕਿ ਤੁਸੀਂ ਇੰਨੇ ਔਖੇ ਕੋਰਸ ਚਲੇ ਗਏ ਕਿ ਤੁਹਾਨੂੰ ਲੱਗਦਾ ਕਿ ਤੁਸੀਂ ਉਹ ਪੜ੍ਹ ਹੀ ਨਹੀਂ ਸਕਦੇ, ਫਿਰ ਵੀ ਜਾਣ ਦਾ ਫਾਇਦਾ ਨਹੀਂ। ਉਹ ਕੋਰਸ ਜਾਓ ਜਿਹੜਾ ਚੰਗਾ ਵੀ ਹੈ, ਜਿਹਦੇ 'ਚ ਤੁਹਾਨੂੰ ਉਮੀਦ ਹੈ ਕਿ ਤੁਸੀਂ ਪਾਸ ਕਰ ਲਓਗੇ ਪੜ੍ਹ ਕੇ। ਔਰ ਜਿਹੜੇ ਇੰਟੈਲੀਜੈਂਟ ਬੱਚੇ ਨੇ, ਜਿਹੜੇ ਬੱਚੇ ਪੜ੍ਹਾਈ 'ਚ ਬਹੁਤ ਹੁਸ਼ਿਆਰ ਨੇ, ਉਹਨਾਂ ਦੇ ਲਈ ਇਹ ਗੋਲਡਨ ਓਪਰਚੁਨਿਟੀ ਹੈ ਦੁਨੀਆ 'ਚ ਇਸ ਵਕਤ। ਜਿਹੜੇ ਬੱਚੇ ਬ੍ਰਿਲੀਅੰਟ ਸਟੂਡੈਂਟ ਨੇ, ਉਹਨਾਂ ਲਈ ਗੋਲਡਨ ਓਪਰਚੁਨਿਟੀ ਹੈ ਕਿ ਉਹ ਚੰਗੇ ਕੋਰਸਸ 'ਚ ਜਾਣ ਤੇ ਉਹਨਾਂ ਦਾ ਫਿਊਚਰ ਫਿਰ ਬਹੁਤ ਬ੍ਰਾਈਟ ਹੈ। ਜਸਮੀਤ ਜੀ, ਮੈਨੂੰ ਲੱਗਦਾ ਹੈ ਕਿ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਅੱਜ ਵੀ ਤੁਸੀਂ ਸ਼ੇਅਰ ਕੀਤੀ ਹੈ, ਸਟੂਡੈਂਟਸ ਦੇ ਲਈ ਇਹ ਬਹੁਤ ਜ਼ਿਆਦਾ ਹੈਲਪਫੁਲ ਰਹੇਗੀ। So thank you so much. ਤੁਹਾਡਾ ਇੰਤਜ਼ਾਰ ਵੀ ਹੈ ਕਿ ਜਿੰਨੀ ਜਲਦੀ ਤੁਸੀਂ ਇੰਡੀਆ 'ਚ ਵਾਪਸ ਆਓ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਨਿੱਜੀ ਤੌਰ ਤੇ ਤੁਹਾਨੂੰ ਮਿਲਣਾ ਚਾਹੁੰਦੇ ਨੇ, ਹਰ ਰੋਜ਼ ਫੋਨ ਕਰਦੇ ਨੇ। ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ WhatsApp number ਤੇ ਜਸਮੀਤ ਜੀ ਦੇ ਨਾਲ ਆਪਣਾ ਪ੍ਰੋਫਾਈਲ ਸ਼ੇਅਰ ਕਰ ਸਕਦੇ ਨੇ। So thank you so much Jasmeet ji.
ਆਉਣ ਵਾਲੇ ਸਮੇਂ ਸਾਡੇ ਜਿਹੜੇ ਸੈਮੀਨਾਰ ਹੋ ਰਹੇ ਆ ਵੱਖ-ਵੱਖ ਸ਼ਹਿਰਾਂ 'ਚ, ਉਹਦੇ ਤੁਸੀਂ ਸਕਰੋਲ ਥੱਲੇ ਦੇਖ ਸਕਦੇ ਹੋ, ਉਹਨਾਂ ਸੈਮੀਨਾਰ ਦਾ ਹਿੱਸਾ ਬਣ ਸਕਦੇ ਹੋ।
ਜੀ,
Thank you so much.
ਕਦੋਂ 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 ਸਕਰੋਲ ਕਦੋਂ ਕਦੋਂ ਸੈਮੀਨਾਰ ਜਸਮੀਤ ਜੀ ਆ ਰਹੇ ਨੇ?
ਇਹ ਮੈਨੂੰ ਲੱਗਦਾ ਕੱਲ ਵੀ ਫਗਵਾੜੇ ਆ ਵੈਸੇ ਤਾਂ, ਤੇ ਭੁਪਿੰਦਰ ਨੂੰ ਮੈਂ ਕਹਿਣਾ ਇੱਕ ਵਾਰੀ ਤੁਹਾਨੂੰ
ਜੀ, ਓਕੇ, ਬਿਲਕੁਲ ਅਸੀਂ ਇਹ ਸਾਰੀ ਡਿਟੇਲ ਦੇ ਦਿੰਦੇ ਹਾਂ ਜੀ, ਸਾਰੀ ਡਿਟੇਲ ਦੇ ਦਿੰਦੇ ਹਾਂ, ਸਾਰੀ ਡਿਟੇਲ ਦੇ ਦਿੰਦੇ ਹਾਂ।
ਹੈਂ ਹਾਂ,
ਠੀਕ ਹੈ ਸਰ,
ਠੀਕ ਹੈ ਸਰ, ਠੀਕ ਹੈ, okay।
thank you, thank.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.